ਇਹ ਜੋ ਤੁਸੀਂ CCTV footage ਵੇਖ ਰਹੇ ਹੋ, ਇਹ ਫੁਟੇਜ ਹੈ ਫਾਜ਼ਿਲਕਾ ਕਰਨੀ ਖੇੜਾ ਰੋਡ ਤੇ ਬਣੇ PETROL PUMP ਦੀ, ਜਿੱਥੇ PETROL PUMP ਤੇ ਪੈਟਰੋਲ ਪਵਾਉਣ ਆਈਆਂ ਲੜਕੀਆਂ ਵੱਲੋਂ PETROL PUMP ਤੇ ਕੰਮ ਕਰਦੀ ਲੜਕੀ ਨਾਲ ਕੁੱਟਮਾਰ ਕੀਤੀ ਗਈ। ਤੁਸੀਂ ਸਕਰੀਨ ਤੇ ਵੇਖ ਰਹੇ ਹੋ ਕਿਸ ਤਰ੍ਹਾਂ ਹਾਲਾਤ ਹੋਏ ਅਤੇ ਕਿਸ ਤਰ੍ਹਾਂ ਉਹ ਪੈਟਰੋਲ ਪਵਾਉਣ ਆਈਆਂ। ਇਸ ਤੋਂ ਬਾਅਦ ਜ਼ਖਮੀ PETROL PUMP ਤੇ ਕੰਮ ਕਰਦੀ ਲੜਕੀ ਨੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਾਇਆ ਗਿਆ ਅਤੇ ਜ਼ਖਮੀ ਹਾਲਾਤ ਵਿੱਚ ਉਸ ਨੇ ਦੱਸਿਆ ਕਿ ਉਸ ਨਾਲ ਕਿਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਅਤੇ ਕੀ ਕੀਤਾ ਗਿਆ ਹੈ। ਇਸ ਤੋਂ ਬਾਅਦ ਜਦੋਂ ਕੈਸ਼ ਮਿਲਾਇਆ ਗਿਆ ਤਾਂ ਉਹ ਵੀ ਘੱਟ ਸੀ। ਜਦੋਂ ਉਸ ਲੜਕੀ ਨੂੰ ਛੁਡਾਉਣ ਲਈ ਪੰਪ ਦੇ ਹੋਰ ਨੁਮਾਇੰਦੇ ਹੀ ਪੁੱਜੇ ਤਾਂ ਉਹਨਾਂ ਦਾ ਕੀ ਹਾਲਾਤ ਹੋਏ। ਸਰਕਾਰੀ ਹਸਪਤਾਲ ਵਿੱਚ ਪੁਲਿਸ ਨੂੰ ਇਸ ਸੰਬੰਧੀ ਜਾਣਕਾਰੀ ਦੇ ਦਿੱਤੀ ਗਈ ਹੈ ਅਤੇ ਜਿਸ ਲੜਕੀ ਨਾਲ ਕੁੱਟਮਾਰ ਹੋਈ ਹੈ ਉਸ ਦਾ ਕੀ ਕਹਿਣਾ ਹੈ ਅਤੇ PETROL PUMP ਸੰਚਾਲਕ ਵਿਨੋਦ ਮਹਿਤਾ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ, ਸਾਡੀ ਪੂਰੀ ਕਵਰੇਜ ਵੇਖੋ।
ਨਾਮ ਹੈ ਜੀ?
ਜੀ ਨੀਸ਼ਾ। ਵੈਸੇ ਆਧਾਰ ਕਾਰਡ ਤੇ ਨਾਨਕੋ ਹੈ ਜੀ, ਪੰਪ ਤੇ ਮੈਨੂੰ ਨੀਸ਼ਾ ਨਾਂ ਤੋਂ ਹੀ ਜਾਣਦੇ ਆ।
ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਕੁਝ ਨਹੀਂ, ਬਸ ਪੈਟਰੋਲ, ਮੇਰਾ ਪੈਟਰੋਲ ਪਾਉਣ ਦਾ ਕੰਮ ਹੈ ਜੀ। ਮੈਂ PETROL PUMP ਤੇ ਲੱਗੀ ਹੋਈ ਹਾਂ ਤੇ ਉਹ ਪੈਟਰੋਲ ਪਵਾਉਣ ਆਈਆਂ ਨੇ ਤੇ ਮਸ਼ੀਨਾਂ ਤਿੰਨ ਹੈਗੀਆਂ ਨੇ, ਉਹਨਾਂ ਤੇ ਅਲੱਗ-ਅਲੱਗ ਡਿਊਟੀ ਹੁੰਦੀ ਹੈ ਤੇ ਮੇਰੀ ਪਾਵਰ ਪੈਟਰੋਲ ਤੇ ਡਿਊਟੀ ਹੁੰਦੀ ਹੈ। ਤੇ ਉਹ ਮਤਲਬ ਨਾਲ ਦੀ ਮਸ਼ੀਨ ਤੇ ਉਹਨਾਂ ਨੇ ਐਕਟਿਵਾ ਲਾਤੀ ਤੇ ਉਹ ਮੈਨੂੰ ਕਹੀ ਗਈਆਂ ਵੀ ਜਲਦੀ ਕਰ, ਵੀ ਸਾਨੂੰ ਪਹਿਲੇ ਪੈਟਰੋਲ ਪਾ ਦੇ, ਸਾਨੂੰ ਪਹਿਲੇ ਪੈਟਰੋਲ ਪਾ ਦੇ। ਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਕਿਸੇ ਦੀ ਮਸ਼ੀਨ ਤੇ ਨਹੀਂ ਜਾ ਸਕਦੀ, ਮੈਨੂੰ ਆਪਦੀ ਮਸ਼ੀਨ ਦਾ ਮੈਂ ਹਿਸਾਬ ਦੇਣਾ ਹੈ ਤੇ ਤੁਸੀਂ ਇੱਧਰ ਆ ਜਾਓ, ਮੈਂ ਤੁਹਾਨੂੰ ਇੱਧਰ ਪਾ ਦਿੰਦੀ ਹਾਂ ਜੇ ਤੁਹਾਨੂੰ ਜ਼ਿਆਦਾ ਜਲਦੀ ਲੱਗੀ ਹੋਈ ਹੈ ਤਾਂ। ਤੇ ਵੀ ਇੰਨੇ 'ਚ ਵੀ ਉਹ ਬੋਲਣ ਲੱਗ ਗਈਆਂ, ਕਹਿੰਦੇ ਤੂੰ ਸਾਡੇ ਤੋਂ ਪਹਿਲਾਂ ਕਿਸੇ ਨੂੰ ਪੈਟਰੋਲ ਨਾ ਪਾ ਕੇ ਦਿਖਾ, ਜੇ ਤੇਰੇ 'ਚ ਇੰਨੀ ਹਿੰਮਤ ਹੈਗੀ ਹੈ ਤਾਂ। ਤੇ ਵੀ ਇੱਕ ਹੋਰ ਗਾਹਕ ਆਇਆ ਹੋਇਆ ਸੀ, ਬਾਈਕ ਆਈ ਹੋਈ ਸੀਗੀ, ਮੈਂ ਉਹਨਾਂ ਨੂੰ ਪੈਟਰੋਲ ਪਾ ਦਿੱਤਾ ਕਿਉਂਕਿ ਉਹਨਾਂ ਨੇ ਮੇਰੇ ਮੀਟਰ ਤੇ ਉਹਨਾਂ ਨੇ ਲਾਈ ਹੋਈ ਸੀਗੀ ਬਾਈਕ, ਤਾਂ ਕਰਕੇ ਮੈਂ ਉਹਨਾਂ ਨੂੰ ਪੈਟਰੋਲ ਪਾਤਾ। ਇੰਨੇ 'ਚ ਉਹਨਾਂ ਨੂੰ ਗੁੱਸਾ ਚੜ੍ਹ ਗਿਆ ਤੇ ਇੱਕ ਜਣੀ ਨੇ ਆ ਕੇ ਮੇਰੇ ਚਪੇੜ ਮਾਰਤੀ ਤੇ ਮੇਰੇ ਵਾਲਾਂ ਤੋਂ ਫੜ ਕੇ ਮੈਨੂੰ ਹੇਠਾਂ ਸੁੱਟ ਲਿਆ। ਤੇ ਇੱਕ ਨੇ ਵੀ ਆ ਕੇ ਉਹਨੇ ਵੀ ਆ ਕੇ ਮੇਰੇ, ਉਹਨਾਂ ਕੋਲ ਪਤਾ ਨਹੀਂ ਕੁਛ ਸੀ, ਘਰੇ ਲਿਜਾ ਰਹੀਆਂ ਸੀ ਨਲਕੇ, ਪਤਾ ਨਹੀਂ ਪਾਈਪ ਜੀ ਸੀਗੀ। ਵੈਸੇ ਮੇਰਾ ਇੰਨਾ ਧਿਆਨ ਨਹੀਂ ਗਾ ਸੀ ਕਿਉਂਕਿ ਵੀ ਪਤਾ ਹੀ ਨਹੀਂ ਲੱਗਿਆ ਮੈਨੂੰ ਕੁਛ ਵੀ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਤੇ ਉਹਨਾਂ ਨੇ ਇੱਕ ਜਣੀ ਨੇ ਮੇਰੇ ਚਪੇੜ ਮਾਰਤੀ ਤੇ ਮੈਨੂੰ ਹੇਠਾਂ ਸੁੱਟ ਲਿਆ ਵਾਲਾਂ ਤੋਂ ਫੜ ਕੇ, ਤੇ ਇੱਕ ਨੇ ਮੇਰੇ ਰਾੜ ਮਾਰਤੀ ਸਿਰ ਤੇ। ਤੇ ਉਸ ਤੋਂ ਬਾਅਦ ਮੇਰੇ ਕੱਪੜੇ ਵੀ ਫਾੜੇ ਗਏ। ਆਹ ਦੇਖੋ ਜੀ, ਪਿਛਲਾ ਤਾਂ ਹੈ ਹੀ ਨਹੀਂ ਜਮਾ ਹੀ। ਇੰਨੇ 'ਚ
ਬਸ ਇਹ ਸਾਰੀ ਗੱਲ ਐਨੀ ਸੀ ਵੀ ਵਿਵਾਦ ਇਸ ਚੀਜ਼ ਦਾ ਸੀਗਾ ਵੀ ਪੈਟਰੋਲ ਲੇਟ ਪਾਇਆ ਹੈ?
ਹਾਂਜੀ।
ਹੋਰ ਕੋਈ ਦੁਸ਼ਮਣੀ ਪੁਰਾਣੀ ਉਹਨਾਂ ਨਾਲ?
ਨਹੀਂ, ਨਹੀਂ।
ਪਛਾਣਦੇ ਹੋ ਕੌਣ ਸੀਗੇ?
ਹਾਂਜੀ, ਉਹ ਮਤਲਬ ਕਹਿੰਦੇ ਆ ਜੀ, ਸੁਣਿਆ ਹੋਇਆ ਚੂੜੀ ਵਾਲੇ ਤੋਂ ਹੈਗੀਆਂ ਨੇ। ਅੱਗੇ ਵੀ ਮੇਰੇ ਤੋਂ ਪੈਟਰੋਲ ਪਵਾਉਂਦੇ ਹੁੰਦੇ ਨੇ। ਅੱਗੇ ਤਾਂ ਕੁਛ ਵੀ ਨਹੀਂ, ਮੈਨੂੰ ਵਧੀਆ ਬੁਲਾਉਂਦੇ ਨੇ, ਕਹਿੰਦੇ ਨੇ ਵੀ ਪੁੱਤ ਇੰਨੇ ਦਾ ਪੈਟਰੋਲ ਪਾ ਦੇ, ਪੁੱਤ ਪੈਟਰੋਲ ਪਾ ਦੇ। ਤੇ ਪਤਾ ਨਹੀਂ ਕੱਲ ਪਤਾ ਨਹੀਂ ਕੀ ਹੋਇਆ ਉਹਨਾਂ ਨੂੰ, ਕੁਛ ਖਾਧਾ ਹੋਇਆ ਸੀ ਜਾਂ ਕੁਛ ਵੀ, ਉਹਨਾਂ ਨੇ ਪਤਾ ਨਹੀਂ ਕੀ ਕਰ
ਸਿਰਫ ਮਾਰਪੀਟ ਕੀਤੀ, ਕੱਪੜੇ ਫਾੜੇ ਕਿ ਪੈਸੇ ਪੂਸੇ ਖੋਹਣ ਦੀ ਵੀ ਕੋਸ਼ਿਸ਼ ਕੀਤੀ ਗਈ?
ਪੈਸੇ, ਹਾਂਜੀ, ਮੇਰੇ ਕੋਲ ਪਾਵਰ ਪੈਟਰੋਲ ਦੀ ਮਸ਼ੀਨ ਹੁੰਦੀ ਹੈ ਨਾ, ਉਹਨਾਂ ਦੀ ਮਤਲਬ ਮੇਰੀ ਸੇਲ 25, 20-25 ਹਜ਼ਾਰ ਰੁਪਇਆ ਹੁੰਦੀ ਹੈ ਸੇਲ, ਤੇ ਉਹ ਵਾਲੇ ਮੇਰੇ ਕੋਲ ਸਾਰੇ ਪੈਸੇ ਸੀਗੇ ਤੇ ਉਹ ਵੀ ਉਹਨਾਂ ਨੇ ਕੁੱਟ ਮਾਰ ਚ ਪਤਾ ਨਹੀਂ ਵੀ ਉਹਨਾਂ ਨੇ ਖੋਹ ਲਏ।
ਮਿਲੇ ਨਹੀਂ ਤੁਹਾਨੂੰ ਪੈਸੇ?
ਨਹੀਂ, ਪੈਸੇ ਨਹੀਂ ਮਿਲੇ।
ਜਿਹੜੇ ਤੁਹਾਡੇ ਹੋਰ ਸਾਥੀ ਕਰਮਚਾਰੀ ਉੱਥੇ ਸੀਗੇ, ਉਹਨਾਂ ਨੇ ਨਹੀਂ ਬਚਾਇਆ ਤੁਹਾਨੂੰ? ਉਹਨਾਂ ਨੇ ਕੀ ਐਕਸ਼ਨ ਲਿਆ?
ਉਹ ਤਾਂ ਛਡਾਉਂਦੇ ਰਹੇ ਨੇ ਵੀ ਉਹਨਾਂ ਕੋਲ ਜਿੰਨਾ ਕੁ ਹੋਇਆ ਉਹ ਛਡਾਉਂਦੇ ਰਹੇ ਨੇ, ਵੀ ਉਹ ਇਹੋ ਜਿਹੇ ਉਹਨਾਂ ਦੇ ਹੱਥ 'ਚ ਹਥਿਆਰ ਸੀਗੇ।
ਫਿਰ ਉਹ ਮੌਕੇ ਤੋਂ ਫਰਾਰ ਹੋ ਗਈਆਂ ਕਿ ਉੱਥੇ ਰੁਕੀਆਂ ਰਹੀਆਂ?
ਉਹ ਫਰਾਰ ਹੋ ਗਈਆਂ ਇੰਨੇ 'ਚ।
ਹੁਣ ਤੁਸੀਂ ਇੱਥੇ ਐਡਮਿਟ ਹੋ, ਪੁਲਿਸ ਬਿਆਨ ਲੈ ਗਈ ਤੁਹਾਡੇ?
ਨਹੀਂ, ਅਜੇ ਤੱਕ ਨਹੀਂ।
ਜੀ।
ਮੈਂ ਕਰਨੀ ਖੇੜਾ ਰੋਡ ਤੇ ਇੱਕ PETROL PUMP ਜੋ ਬਰਾਤ ਗੈਸ ਸਟੇਸ਼ਨ ਦੇ ਨਾਂ ਹੇਠ ਲੱਗਿਆ, ਉਹਦਾ ਮਾਲਕ ਹਾਂ।
ਜੀ।
ਕੱਲ 23 ਤਰੀਕ ਸ਼ਾਮ 6 ਵਜੇ ਦੇ ਕਰੀਬ ਦੀ ਘਟਨਾ ਹੈ ਕਿ ਦੋ ਲੜਕੀਆਂ PETROL PUMP ਤੇ ਤੇਲ ਪਵਾਉਣ ਵਾਸਤੇ ਆਈਆਂ ਸੀ। ਐਕਟਿਵਾ ਤੇ ਸਨ। ਉਹਨਾਂ ਨੇ ਇੱਕ ਡਿਫਰੈਂਟ ਮਸ਼ੀਨ ਦੇ ਉੱਤੇ ਜਾ ਕੇ ਆਪਣੀ ਐਕਟਿਵਾ ਲਗਾਈ। ਉਸ ਮਸ਼ੀਨ ਦੇ ਉੱਤੇ ਸੇਲਜ਼ਮੈਨ ਹਾਜ਼ਰ ਨਹੀਂ ਸੀ, ਜਦਕਿ ਨਾਲ ਵਾਲੀ ਮਸ਼ੀਨ ਤੇ ਇੱਕ ਲੜਕੀ ਸੇਲ ਕਰਦੀ ਸੀ, ਲੜਕੀ ਇੰਪਲਾਈ ਸੀ, ਉਹ ਤੇਲ ਪਾਉਣ ਵਾਸਤੇ ਉੱਥੇ ਆਈ। ਉਹਨਾਂ ਨੇ ਆਵਾਜ਼ ਲਗਾਈ ਕਿ ਸਾਨੂੰ ਇਸ ਮਸ਼ੀਨ ਤੋਂ ਆ ਕੇ ਤੇਲ ਪਾ ਕੇ ਦਿਓ। ਉਹ ਲੜਕੀ ਕਹਿਣ ਲੱਗੀ ਕਿ ਮੇਰੀ ਇਸ ਡਿਊਟੀ, ਜਿਹੜੀ ਮੇਰੀ ਡਿਊਟੀ ਹੈ ਦੂਸਰੀ ਮਸ਼ੀਨ ਤੇ, ਮੈਂ ਉਸ ਮਸ਼ੀਨ ਤੋਂ ਤੇਲ ਨਹੀਂ ਪਾ ਸਕਦੀ। ਜੇ ਤੁਸੀਂ ਜਲਦੀ ਪਵਾਉਣਾ ਹੈ ਤੇ ਲੜਕਾ ਗਿਆ ਹੈ ਵਾਸ਼ਰੂਮ, 2 ਮਿੰਟ ਕਰ ਦਿੰਦਾ, ਤੁਹਾਨੂੰ ਉਹ ਤੇਲ ਉਸ ਮਸ਼ੀਨ ਤੋਂ ਪਾ ਦੇਗਾ। ਉਨੀ ਦੇਰ ਨੂੰ ਇੱਕ ਹੋਰ ਲੜਕਾ ਆ ਕੇ ਲੜਕੀ ਦੇ ਕੋਲ ਉਹਨੇ ਆਪਣਾ ਬਾਈਕ ਲਗਾਇਆ ਤੇ ਉਸ ਲੜਕੀ ਨੇ ਉਸ ਮੁੰਡੇ ਨੂੰ ਤੇਲ ਭਰਾ, ਉਹ ਤੇਲ ਪਵਾਉਣ ਲੱਗੀ ਤੇ ਉਸ ਤੋਂ ਬਾਅਦ ਭੜਕ ਗਈਆਂ, ਮੁਸ਼ਕਿਲ ਹੋਈ, ਸਾਡੇ ਤੋਂ ਪਹਿਲਾਂ ਤੂੰ ਕਿਸੇ ਹੋਰ ਨੂੰ ਤੇਲ ਪਾ ਦਿੱਤਾ। ਉਸ ਤੋਂ ਬਾਅਦ ਜਿਹੜੀ EMPLOYEE ਸੀ ਉਹਨੂੰ ਉਹਨਾਂ ਨੇ ਗਲੇ 'ਚ ਫੜ ਲਿਆ, ਹੇਠਾਂ ਸੱਟ ਲਿਆ ਔਰ ਪੂਰੀ ਇਸ ਨੀਅਤ ਨਾਲ ਕਿ ਅਸੀਂ ਉਹਨੂੰ ਬੇਪਰਦ ਕਰਨਾ ਹੈ। ਦੂਸਰੀ ਭੈਣ ਸੀ ਉਹਦੀ, ਉਹਨੇ ਆ ਕੇ ਉਹਦੇ ਸਿਰ 'ਤੇ ਗਾੜਾ ਮਾਰੀਆਂ। ਇੱਕ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ, ਦੂਸਰੇ ਨੇ ਉਹਦਾ ਪ੍ਰੋਪਰ ਅੱਪਰ ਪਾਰਟ ਸੀ ਜਿੰਨਾ ਬੋਡੀ ਦਾ, ਉਹ ਸਾਰਾ ਬੇਪਰਦ ਕਰਤਾ, ਉਤਾਰ ਕੇ ਫੈਂਕ ਦਿੱਤਾ। ਫਿਰ ਉੱਥੇ ਜਿਹੜੇ ਦੋ ਮੁੰਡੇ ਹੋਰ EMPLOYEE ਸਨ, ਉਹਨਾਂ ਨੇ ਆਪਣੀ ਸ਼ਰਟ ਉਤਾਰ ਕੇ ਉਹਨੂੰ ਪਵਾਈ ਤੇ ਅੰਦਰ ਲੈ ਕੇ ਗਏ, ਲੋਕਾਂ ਨੇ ਚੁਕਾਇਆ। ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਔਰ ਦਿਨ ਦਿਹਾੜੇ ਉਸ ਤੋਂ ਬਾਅਦ ਅੱਜ ਸਵੇਰੇ ਹਿਸਾਬ ਕੀਤਾ ਹੈ। ਉਹ ਲੜਕੀ ਦੇ ਕੋਲ ਕਰੀਬ ਕਰੀਬ 22,500 ਦੇ ਆਸ-ਪਾਸ ਦੀ ਕੈਸ਼ ਸੀ, ਉਹ ਵੀ ਗਾਇਬ ਹੈ। ਇੱਕੋ ਦੱਸ ਰਹੀ ਕਿ ਮੇਰੀ ਇੱਕ ਵਾਲੀ ਨਹੀਂ ਲੱਭ ਰਹੀ। ਪੂਰੀ ਲੁੱਟ ਖੋਹ ਦੀ ਨੀਅਤ ਨਾਲ ਔਰ ਉਸ ਲੜਕੀ ਨੂੰ ਬੇਪਰਦ ਕਰਨ ਵਾਸਤੇ, ਉਹਨੂੰ ਬੇਇੱਜ਼ਤ ਕਰਨ ਵਾਸਤੇ ਇਸ ਘਟਨਾ ਨੂੰ ਉਹਨਾਂ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਅੰਜਾਮ ਦਿੱਤਾ।
ਪਛਾਣ ਹੋਈ ਹੈ ਜੀ ਉਹਨਾਂ ਦੀ?
ਹਾਂ, ਪਛਾਣ ਹੋ ਗਈ ਹੈ, ਕਿਉਂਕਿ ਉੱਥੋਂ ਦੇ ਲੋਕ ਜਿਹੜੇ ਹੋਰ ਵੀ ਸਨ, ਉੱਥੋਂ ਵਾਲੇ ਚਿਸ਼ਤੀ ਦੀਆਂ ਦੋ ਔਰਤਾਂ ਦੱਸ ਰਹੇ ਨੇ, ਉਹਨਾਂ ਦੇ ਨਾਮ ਮੇਰੇ ਸਾਹਮਣੇ ਆ ਗਏ, ਬਾਕੀ ਪਤਾ ਨਹੀਂ।
ਸੀਸੀਟੀਵੀ ਫੁਟੇਜ ਹੈਗੀ ਤੁਹਾਡੇ ਕੋਲ ਸਾਰੀ?
ਹੈ।
ਉਹ ਤੁਸੀਂ ਪੁਲਿਸ ਨੂੰ ਦੇ ਦਿੱਤੀ?
ਹਾਂਜੀ, ਪੁਲਿਸ ਅੱਜ ਆਈ ਹੈ, ਬਿਆਨ ਦਰਜ ਕਰਨਗੇ ਉਹਨਾਂ ਦਾ, ਸੀਸੀਟੀਵੀ ਫੁਟੇਜ ਦੇ।
ਅੱਛਾ, ਇਹ ਵੀ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਲੜਕੀ ਹੈ, ਆਪਣੀ ਪੜ੍ਹਾਈ ਦੇ ਲਈ ਇਹ ਜਿਹੜੀ ਜੋਬ ਕਰ ਰਹੀ ਹੈ।
ਬਿਲਕੁਲ, ਆਪਣੀ ਪੜ੍ਹਾਈ ਲਈ ਜੋਬ ਕਰਦੀ ਹੈ ਔਰ ਅਸੀਂ ਉਹਨੂੰ ਸਿਰਫ ਇਸ ਕਰਕੇ ਹੀ ਰੱਖਿਆ ਸੀ ਕਿ ਉਹਦੇ ਅੰਦਰ ਇੱਕ ਜਜ਼ਬਾ ਸੀ ਵੀ ਮੈਂ ਪੜ੍ਹ ਕੇ ਕੁਝ ਕਰਨਾ ਹੈ।
ਅਸੀਂ ਉਸ ਨੂੰ ਵੇਲੇ ਵੇਲੇ ਟੈਸਟ ਦੇਣ ਵਾਸਤੇ ਵੀ ਆਪਦੇ ਖਰਚੇ ਤੇ ਹੀ ਭੇਜ ਦਿੰਦੇ ਸੀ ਔਰ ਉਹਦੀ ਛੁੱਟੀ ਵੀ ਨਹੀਂ ਕੱਟੀ ਜਾਂਦੀ ਸੀ, ਭੇਜ ਦੂ ਜਾਂ ਆਪ ਨੂੰ ਟੈਸਟ ਦੇ।
ਕੀ ਮੰਗ ਕਰਦੇ ਹੋ ਜੀ ਹੁਣ ਤੁਸੀਂ?
ਅਸੀਂ ਚਾਹੁੰਦੇ ਹਾਂ ਵੀ ਇਸ ਅਰਾਜਕਤਾ ਫੈਲਾਉਣ ਵਾਲਿਆਂ ਨੂੰ, ਇਸ ਤਰ੍ਹਾਂ ਦੀ ਘਟਨਾਵਾਂ ਦੇਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ, ਇਹ ਪਹਿਲਾਂ ਵੀ ਪੰਪ ਤੇ ਆਉਂਦੇ ਜਾਂਦੇ ਸੀ?
ਆਉਂਦੇ ਹੋਣਗੇ, ਰੂਟੀਨ ਦੇ ਵਿੱਚ ਤੇਲ ਪਵਾਉਂਦੇ ਹੋਣਗੇ, ਪਰ ਸਾਨੂੰ ਨਹੀਂ ਪਤਾ ਕਿਉਂਕਿ ਉਸ ਦਿਨ ਘਟਨਾ ਵਾਲੇ ਦਿਨ ਹੈ ਜੀ ਕੋਈ ਗੱਲ ਨਹੀਂ ਹੋਈ, ਲੜਕੀ ਨੇ ਕੋਈ ਗੱਲ ਨਹੀਂ ਕੀਤੀ। ਫੁਟੇਜ ਵੀ ਸਾਫ਼ ਦਿਸ ਰਿਹਾ ਹੈ ਵੀ ਉਹ ਲੜਕੀ ਆਪਣੀ ਮਸ਼ੀਨ ਤੇ ਖੜੀ ਹੈ, ਦੂਸਰੀ ਮਸ਼ੀਨ ਤੋਂ ਚੱਲ ਕੇ ਆ ਕੇ ਉਹਦੇ ਗੱਲ
ਟੋਟਲ ਕਿੰਨਾ ਸਟਾਫ ਹੈ ਤੁਹਾਡੇ ਕੋਲ?
ਸਾਡੇ ਕੋਲ ਕਰੀਬ ਪੰਜ ਬੰਦਿਆਂ ਦਾ ਸਟਾਫ।
ਅੱਛਾ, ਇਹ ਲੜਕੀ ਤੋਂ ਇਲਾਵਾ ਹੋਰ ਵੀ ਕੋਈ ਲੜਕੀ ਜੋਬ ਕਰਦੀ?
ਨਹੀਂ, ਹੋਰ ਨਹੀਂ ਕਰਦੀ, ਸਿਰਫ ਇੱਕੋ ਲੜਕੀ ਹੈ।
ਠੀਕ ਹੈ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।